ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਚਿੜੇ ਚਿੜੇ ਦੀ ਕਹਾਣੀ। ਅੱਜ ਕੱਲ੍ਹ ਦੇ ਰਿਸ਼ਤਿਆਂ ਵਿੱਚ ਜਿਹੜੀ ਪ੍ਰੇਮ ਭਾਵਨਾ ਘੱਟ ਰਹੀ ਆ, ਉਹਦਾ ਇਹੀ ਕਾਰਨ ਆ ਕਿ ਇੱਕ ਦੂਜੇ 'ਤੇ ਐਵੇਂ ਸ਼ੱਕ ਕਰੀ ਜਾਣਾ। ਪਤੀ ਪਤਨੀ ਦਾ ਰਿਸ਼ਤਾ ਜਿਹੜਾ ਪਾਕ ਪਵਿੱਤਰ ਹੁੰਦਾ, ਪਰ ਅੱਜ ਦੇ ਜ਼ਮਾਨੇ ਵਿੱਚ ਹਾਲਾਤ ਐਦਾਂ ਦੇ ਬਣ ਗਏ ਆ ਕਿ ਲੋਕ ਇੱਕ ਦੂਜੇ ਉੱਪਰ ਸ਼ੱਕ ਕਰਦੇ ਆ। ਘਰਾਬ ਘਰ ਖਰਾਬ ਹੋ ਰਹੇ ਨੇ, ਤਲਾਕ ਹੋ ਰਹੇ ਆ। ਸਾਨੂੰ ਬੇਵਜ੍ਹਾ ਕਿਸੇ 'ਤੇ ਗੱਲ 'ਤੇ ਕਿਸੇ 'ਤੇ ਸ਼ੱਕ ਨਹੀਂ ਕਰਨਾ ਚਾਹੀਦਾ। ਉਹਦਾ ਨਤੀਜਾ ਕੀ ਨਿਕਲਦਾ, ਆਓ ਤੁਹਾਨੂੰ ਚਿੜੇ ਤੇ ਚਿੜੀ ਦੀ ਕਹਾਣੀ ਵਿੱਚ ਸਿੱਖਿਆ ਦਾ ਦੱਸਦੇ ਹਾਂ। ਅਸਲ ਵਿੱਚ ਪਤੀ ਪਤਨੀ ਨੂੰ ਇਸ ਕਹਾਣੀ ਵਿੱਚ ਸਿੱਖਿਆ ਹੈ। ਕਈ ਵਾਰ ਛੋਟੀ ਜਿਹੀ ਕਹਾਣੀ ਬੰਦੇ ਦੀ ਜ਼ਿੰਦਗੀ ਬਦਲ ਦਿੰਦੀ ਹੈ। ਅਮਰੀਕਾ ਦੇ ਇੱਕ ਸੰਘਣੇ ਜੰਗਲ ਵਿੱਚ ਚਿੜਾ ਤੇ ਚਿੜੀ ਰਹਿੰਦੇ ਸੀ। ਇਹ ਦੋਵੇਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ, ਪਰ ਚਿੜੀ ਚਿੜੇ 'ਤੇ ਸ਼ੱਕ ਕਰਦੀ ਰਹਿੰਦੀ ਸੀ ਕਿ ਕੀ ਪਤਾ ਇਹ ਮੈਨੂੰ ਪਿਆਰ ਕਰਦਾ ਜਾਂ ਨਹੀਂ ਕਰਦਾ। ਉਹਨੂੰ ਇਹ ਵਹਿਮ ਸੀ ਬਹੁਤ ਵੱਡਾ, ਸ਼ੱਕ ਕਰਦੀ ਸੀ ਚਿੜੇ 'ਤੇ। ਜਿੱਥੇ ਸ਼ੱਕ ਆ ਜਾਵੇ, ਉੱਥੇ ਰਿਸ਼ਤਿਆਂ ਵਿੱਚ ਗਿਰਾਵਟ ਆ ਜਾਂਦੀ ਆ। ਚਿੜਾ ਚਿੜੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਪਰ ਦਿਖਾਵਾ ਨਹੀਂ ਸੀ ਕਰਦਾ। ਕੁਝ ਲੋਕ ਦਿਖਾਵਾ ਕਰਦੇ ਆ, ਪਰ ਉਹਨਾਂ ਦੇ ਅੰਦਰ ਪਿਆਰ ਨਹੀਂ ਹੁੰਦਾ। ਚਿੜੀ ਚਿੜੇ 'ਤੇ ਸ਼ੱਕ ਕਰਦੀ ਆ ਕਿ ਇਸ ਦਾ ਸੰਬੰਧ ਕਿਸੇ ਹੋਰ ਚਿੜੀ ਨਾਲ ਹੈ। ਚਿੜੀ ਚਿੜੇ ਨਾਲ ਲੜਦੀ ਰਹਿੰਦੀ। ਚਿੜਾ ਉਸਨੂੰ ਬਹੁਤ ਸਮਝਾਉਂਦਾ ਕਿ ਮੈਂ ਤੈਨੂੰ ਸੱਚਾ ਪਿਆਰ ਕਰਦਾ, ਪਰ ਉਹ ਮੰਨਦੀ ਨਹੀਂ ਸੀ ਤੇ ਨਾ ਹੀ ਸਮਝਦੀ ਸੀ। ਸਾਰਾ ਦਿਨ ਲੜਾਈ ਰੱਖਦੀ। ਸੱਚੇ ਪ੍ਰੇਮ ਨੂੰ ਦਿਖਾਵੇ ਦੀ ਲੋੜ ਨਹੀਂ ਹੁੰਦੀ ਤੇ ਦਿਖਾਵਾ ਕਰਨ ਨਾਲ ਸੱਚਾ ਪਿਆਰ ਨਹੀਂ ਹੁੰਦਾ। ਜਿੱਥੇ ਅਪਣੱਤ ਹੋਵੇ, ਪ੍ਰੇਮ ਹੋਵੇ, ਉੱਥੇ ਬਿਨਾਂ ਦੱਸਿਆ ਪਤਾ ਲੱਗ ਜਾਂਦਾ ਕਿ ਇੱਥੇ ਪ੍ਰੇਮ ਆ। ਚਿੜਾ ਸੋਚਣ ਲੱਗਾ ਕਿ ਮੈਨੂੰ ਕੋਈ ਨਾ ਕੋਈ ਹੱਲ ਕੱਢਣਾ ਪੈਣਾ, ਇਸ ਤਰ੍ਹਾਂ ਤਾਂ ਜ਼ਿੰਦਗੀ ਨਹੀਂ ਲੰਘਣੀ। ਉਹਨੇ ਦਿਮਾਗ ਲਾਇਆ ਤੇ ਸੋਚਿਆ ਕਿ ਮੈਂ ਕਿਵੇਂ ਵਿਸ਼ਵਾਸ ਦਿਵਾਵਾਂ ਆਪਣੀ ਇਸ ਚਿੜੀ ਨੂੰ ਕਿ ਮੈਂ ਇਹਨੂੰ ਤੈਨੂੰ ਸੱਚਾ ਪ੍ਰੇਮ ਕਰਦਾ। ਉਹਨੇ ਉਹਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਤਾਂ ਇਹੀ ਤਰੀਕਾ ਹੁੰਦਾ ਕਿ ਜਦੋਂ ਕਿਸੇ ਨੂੰ ਸਾਡੇ 'ਤੇ ਸ਼ੱਕ ਆ, ਉਹਦੇ ਨਾਲ ਬੈਠ ਕੇ ਗੱਲ ਕਰੋ, ਕਿਉਂਕਿ ਗੱਲਬਾਤ ਹੀ ਰਿਸ਼ਤਾ ਹੁੰਦੀ ਹੈ। ਬਹੁਤ ਹੀ ਪਿਆਰ ਨਾਲ ਚਿੜੇ ਨੇ ਚਿੜੀ ਨੂੰ ਕਿਹਾ ਕਿ ਦੱਸ, ਮੈਂ ਅਜਿਹਾ ਕੀ ਕਰਾਂ ਜਿਹਦੇ ਨਾਲ ਤੈਨੂੰ ਵਿਸ਼ਵਾਸ ਹੋ ਜਾਵੇ ਕਿ ਮੈਂ ਤੈਨੂੰ ਹੀ, ਕੇਵਲ ਤੈਨੂੰ ਹੀ ਪਿਆਰ ਕਰਦਾ। ਚਿੜੀ ਖਿਝੀ ਹੋਈ ਤੇ ਗੁੱਸੇ ਵਿੱਚ ਸੀ। ਗੁੱਸੇ ਵਿੱਚ ਬੰਦੇ ਨੂੰ ਪਤਾ ਨਹੀਂ ਲੱਗਦਾ ਕਿ ਉਹ ਕੀ ਬੋਲ ਰਿਹਾ। ਉਹਨੇ ਚਿੜੇ ਨੂੰ ਅਜਿਹਾ ਕੰਮ ਕਰਨ ਲਈ ਕਿਹਾ ਜਿਹੜਾ ਚਿੜੇ ਨੂੰ ਕਰਨਾ ਬਹੁਤ ਔਖਾ ਸੀਗਾ। ਉਹਨਾਂ ਦਿਨਾਂ ਵਿੱਚ ਅਮਰੀਕਾ ਤੇ ਕੈਨੇਡਾ ਵਿੱਚ ਬਰਫ਼ ਪੈਂਦੀ ਸੀ। ਉਸ ਜੰਗਲ ਵਿੱਚ ਵੀ ਬਰਫ਼ ਬਹੁਤ ਪੈਂਦੀ ਸੀ ਜਿਹੜਾ ਚਿ ਜਿੱਥੇ ਚਿੜਾ ਚਿੜੀ ਰਹਿੰਦੇ ਸੀ। ਚਿੜਾ ਗੁੱਸੇ ਚਿੜੀ ਗੁੱਸੇ ਵਿੱਚ ਸੀ। ਉਸਨੇ ਕਹਿ ਦਿੱਤਾ ਚਿੜੇ ਨੂੰ, ਮੈਂ ਫੇਰ ਮੰਨਾਂਗੀ ਕਿ ਤੂੰ ਮੈਨੂੰ ਪਿਆਰ ਕਰਦਾ, ਜਿਹੜਾ ਸਾਹਮਣੇ ਦਰੱਖਤ ਆ ਜਿਹਦੇ ਉੱਪਰ ਇੱਕ ਵੀ ਪੱਤਾ ਨਹੀਂ ਸੀ, ਉਹਦੇ 'ਤੇ ਬੈਠ ਕੇ ਕੱਢ ਸਾਰੀ ਰਾਤ ਕੱਢ ਕੇ ਵਿਖਾ, ਮੈਂ ਫਿਰ ਮੰਨਾਂਗੀ ਕਿ ਤੂੰ ਮੈਨੂੰ ਪਿਆਰ ਕਰਦਾ। ਗੁੱਸੇ ਵਿੱਚ ਉਹਦੇ ਤੋਂ ਇਹ ਗੱਲ ਨਿਕਲ ਗਈ। ਉਸਨੇ ਪੈਰਾਮੀਟਰ ਲਗਾ ਦਿੱਤਾ ਕਿ ਇਹ ਸਾਬਿਤ ਕਰੇਗਾ ਕਿ ਤੂੰ ਮੈਨੂੰ ਪਿਆਰ ਕਰਦਾ। ਚਿੜੇ ਵਿੱਚ ਸਬਰ ਬਹੁਤ ਸੀ, ਉਸਨੇ ਹਾਂ ਕਰ ਦਿੱਤੀ, ਪਰ ਉਸਨੇ ਚਿੜੀ ਨੂੰ ਇੱਕ ਵਾਰ ਫੇਰ ਪੁੱਛਿਆ ਕਿ ਸੋਚ ਲੈ, ਐਨੀ ਬਰਫ਼ ਵਿੱਚ ਮੇਰੀ ਜਾਨ ਵੀ ਜਾ ਸਕਦੀ ਆ, ਪਿਆਰ ਵਿੱਚ ਸ਼ਰਤ ਨਹੀਂ ਹੁੰਦੀ। ਪਰ ਚਿੜੀ ਨਹੀਂ ਮੰਨੀ। ਚਿੜਾ ਮਜਬੂਰ ਹੋ ਗਿਆ। ਉਸਨੇ ਸੋਚਿਆ ਇਹਨੇ ਮੰਨਣਾ ਤਾਂ ਨਹੀਂ, ਤਾਂ ਉਸਨੇ ਕਿਹਾ, ਜੇ ਤੂੰ ਇਹ ਚਾਹੁੰਦੀ ਆ ਕਿ ਇਹੀ ਸਹੀ ਆ। ਉਹ ਜਾ ਕੇ ਜੰਗਲ ਵਿੱਚ ਉਸ ਰੁੱਖ 'ਤੇ ਜਿਸ ਦੇ ਉੱਪਰ ਇੱਕ ਵੀ ਪੱਤਾ ਨਹੀਂ ਸੀ, ਉੱਪਰ ਉਸ ਉੱਪਰ ਬੈਠ ਗਿਆ। ਥੋੜ੍ਹੀ ਦੇਰ ਵਿੱਚ ਜਦੋਂ ਚਿੜੇ ਉੱਪਰ ਬਰਫ਼ ਪਈ ਤਾਂ ਉਹ ਥਰ-ਥਰ ਕੰਬਣ ਲੱਗ ਗਿਆ।
ਇੱਧਰੋਂ ਚਿੜੀ ਮਨ ਵਿੱਚ ਸੋਚ ਰਹੀ ਆ, ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਇਸ ਨੂੰ ਬੈਠਣ ਦੇ, ਮੈਂ ਬਾਅਦ ਵਿੱਚ ਇਸ ਨੂੰ ਲੈ ਆਵਾਂਗੀ। ਚਿੜੀ ਵੀ ਉਸਨੂੰ ਬਹੁਤ ਪਿਆਰ ਕਰਦੀ ਸੀ ਤੇ ਚਿੜਾ ਵੀ, ਪਰ ਚਿੜਾ ਬੋਲ ਨਹੀਂ ਸੀ ਬੋਲ ਕੇ ਨਹੀਂ ਸੀ ਕਹਿੰਦਾ, ਇਸ ਲਈ ਚਿੜੀ ਉਸ 'ਤੇ ਸ਼ੱਕ ਕਰਦੀ ਸੀ। ਚਿੜੀ ਦੇ ਮਨ ਵਿੱਚ ਇਹ ਵੀ ਸੀ ਕਿ ਇਸ ਨੇ ਬਹੁਤਾ ਸਮਾਂ ਨਹੀਂ ਰਹਿਣਾ ਉੱਥੇ, ਆਪਣੇ ਆਪ ਆ ਜਾਣਾ। ਪਰ ਫਿਰ ਸੋਚਦੀ ਆ, ਜੇ ਨਾ ਆਇਆ, ਚੱਲ ਮੈਂ ਥੋੜ੍ਹੀ ਦੇਰ ਆਰਾਮ ਕਰ ਲੈਂਦੀ ਹਾਂ ਤੇ ਫਿਰ ਲੈ ਆਉਂਦੀ ਹਾਂ ਆਪਣੇ ਆਪ। ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਚਿੜੀ ਦੀ ਅੱਖ ਲੱਗ ਗਈ ਤੇ ਉਹ ਸੌਂ ਗਈ। ਉੱਧਰ ਚਿੜੇ 'ਤੇ ਬਰਫ਼ ਪਈ ਗਈ ਤੇ ਉਹ ਬਰਫ਼ ਨਾਲ ਢਕਿਆ ਗਿਆ। ਪਰ ਬਰਫ਼ ਨਾਲ ਢਕਿਆ ਹੋਇਆ ਚਿੜਾ ਸੋਚ ਰਿਹਾ ਸੀ ਕਿ ਮੇਰੀ ਚਿੜੀ ਮੈਨੂੰ ਵਾਪਸ ਲੈਣ ਜ਼ਰੂਰ ਆਵੇਗੀ। ਹੋਣੀ ਨੂੰ ਕੌਣ ਟਾਲ ਸਕਦਾ? ਚਿੜੀ ਵੀ ਹਾਲਾਂਕਿ ਚਿੜੇ ਨੂੰ ਦੁੱਖ ਨਹੀਂ ਸੀ ਦੇਣਾ ਚਾਹੁੰਦੀ, ਪਰ ਉਸਦੀ ਅੱਖ ਲੱਗ ਗਈ। ਨੀਂਦ ਵਿੱਚ ਸਮੇਂ ਦਾ ਪਤਾ ਹੀ ਨਹੀਂ ਲੱਗਦਾ ਕਿ ਕਿੰਨਾ ਸਮਾਂ ਹੋਇਆ। ਇੱਕ ਛੋਟੀ ਜਿਹੀ ਗਲਤਫਹਿਮੀ ਤੇ ਸ਼ੱਕ ਬੰਦੇ ਨੂੰ ਕਿੱਥੇ ਤੱਕ ਲਿਜਾ ਸਕਦੇ ਨੇ। ਰਿਸ਼ਤੇ ਵਿੱਚ ਸ਼ੱਕ ਕਰਨ ਨਾਲ ਰਿਸ਼ਤਾ ਵਿਗੜ ਜਾਂਦਾ, ਕਈ ਵਾਰ ਤਲਾਕ ਦੀ ਨੌਬਤ ਵੀ ਆ ਜਾਂਦੀ ਹੈ। ਹੁਣ ਜਿਹੜਾ ਚਿੜਾ ਬਰਫ਼ ਨਾਲ ਪੂਰਾ ਢਕਿਆ ਗਿਆ ਤੇ ਸੋਚਦਾ ਰਿਹਾ ਕਿ ਮੇਰੀ ਚਿੜੀ ਮੈਨੂੰ ਲੈਣ ਆਵੇਗੀ, ਤੇ ਸਵੇਰ ਤੱਕ ਚਿੜਾ ਪੂਰੀ ਤਰ੍ਹਾਂ ਜੰਮ ਗਿਆ। ਹਾਲਾਂਕਿ ਚਿੜੇ ਕੋਲ ਮੌਕਾ ਸੀ, ਉਹ ਉੱਡ ਕੇ ਜਾ ਸਕਦਾ ਸੀ, ਪਰ ਉਹ ਸੋਚਣ ਲੱਗਾ ਕਿ ਜੇ ਮੈਂ ਆਪਣੇ ਆਪ ਚਲਾ ਗਿਆ ਤਾਂ ਚਿੜੀ ਨੇ ਕਹਿਣਾ ਤੂੰ ਸ਼ਰਤ ਹਾਰ ਗਿਆ ਤੇ ਤੂੰ ਮੇਰਾ ਪਿਆਰ ਵੀ ਝੂਠਾ ਹੈ। ਪਰ ਉਹਨੂੰ ਵਿਸ਼ਵਾਸ ਸੀ ਕਿ ਮੇਰੀ ਚਿੜੀ ਆਵੇਗੀ ਤੇ ਮੈਨੂੰ ਉਸਨੂੰ ਗਲ ਨਾਲ ਲਾਊਂਗਾ ਤੇ ਕਹੂੰਗਾ, ਮੈਂ ਤੈਨੂੰ ਸੱਚਾ ਪਿਆਰ ਕੀਤਾ ਤੇ ਜੋ ਵੀ ਕੀਤਾ ਤੇਰੇ ਲਈ ਕੀਤਾ। ਚਿੜਾ ਸਾਰੀ ਰਾਤ ਉੱਥੇ ਹੀ ਰਿਹਾ। ਉੱਧਰ ਚਿੜੀ ਦੀ ਅੱਖ ਖੁੱਲ੍ਹੀ ਜਦੋਂ ਸਵੇਰੇ ਤਾਂ ਚਿੜਾ ਆਲ੍ਹਣੇ ਵਿੱਚ ਨਹੀਂ ਸੀ। ਚਿੜੀ ਬਹੁਤ ਤੇਜ਼ੀ ਨਾਲ ਉੱਡੀ ਤੇ ਦੇਖਿਆ ਚਾਰੇ ਪਾਸੇ ਬਰਫ਼ ਹੀ ਬਰਫ਼ ਸੀ। ਉਸ ਨੂੰ ਆਪਣਾ ਚਿੜਾ ਕਿਤੇ ਨਜ਼ਰ ਨਹੀਂ ਸੀ ਆ ਰਿਹਾ। ਚਿੜੀ ਉੱਚੀ ਉੱਚੀ ਰੋਣ ਲੱਗ ਗਈ ਤੇ ਆਪਣੇ ਚਿੜੇ ਨੂੰ ਆਵਾਜ਼ਾਂ ਮਾਰ ਰਹੀ ਸੀ। ਚਾਰੇ ਪਾਸੇ ਬਰਫ਼ ਹੀ ਬਰਫ਼ ਸੀ। ਚਿੜੀ ਦਾ ਰੋ ਰੋ ਕੇ ਬੁਰਾ ਹਾਲ ਸੀ। ਚਿੜੀ ਕਹਿਣ ਲੱਗੀ, ਮੈਂ ਤੁਹਾਡੇ 'ਤੇ ਕਦੇ ਸ਼ੱਕ ਨਹੀਂ ਕਰਾਂਗੀ, ਤੁਸੀਂ ਇੱਕ ਵਾਰ ਵਾਪਸ ਆ ਜਾਓ। ਉਹ ਕਹਿੰਦੇ ਨੇ ਨਾ, ਲੰਘਿਆ ਸਮਾਂ ਕਦੇ ਵਾਪਸ ਨਹੀਂ ਆਉਂਦਾ, ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਚਿੜੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਕਹਿਣ ਲੱਗੀ, ਮੈਨੂੰ ਯਕੀਨ ਹੈ ਕਿ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ, ਮੇਰਾ ਸ਼ੱਕ ਕਰਨਾ ਗਲਤ ਸੀ, ਮੈਂ ਤੁਹਾਡੇ ਸੱਚੇ ਪਿਆਰ ਨੂੰ ਸਮਝ ਨਹੀਂ ਪਾਈ, ਕਿਰਪਾ ਕਰਕੇ ਤੁਸੀਂ ਇੱਕ ਵਾਰੀ ਵਾਪਸ ਆ ਜਾਓ। ਇਸ ਤਰ੍ਹਾਂ ਉਹ ਆਵਾਜ਼ਾਂ ਮਾਰ ਰਹੀ ਆ। ਚਿੜੇ ਨੂੰ ਬਰਫ਼ ਨਾਲ ਢਕੇ ਹੋਏ ਨੇ ਚਿੜੀ ਦੀ ਆਵਾਜ਼ ਸੁਣੀ ਤੇ ਉਹ ਕੁਝ ਕਹਿਣਾ ਚਾਹੁੰਦਾ, ਪਰ ਪੂਰੀ ਤਰ੍ਹਾਂ ਬਰਫ਼ ਨਾਲ ਢਕਿਆ ਹੋਣ ਕਰਕੇ ਉਹਦੀ ਆਵਾਜ਼ ਬਾਹਰ ਨਹੀਂ ਨਿਕਲ ਰਹੀ ਸੀ। ਚਿੜੇ ਵਿੱਚ ਪ੍ਰੇਮ ਦੀ ਹਿੰਮਤ ਜਾਗੀ ਤੇ ਥੋੜ੍ਹਾ ਜਿਹਾ ਹਿੱਲਿਆ। ਉਹਨੇ ਜਦੋਂ ਹੌਲੀ-ਹੌਲੀ ਇੱਧਰ-ਉੱਧਰ ਹਿੱਲਣਾ ਸ਼ੁਰੂ ਕੀਤਾ ਤਾਂ ਬਰਫ਼ ਦਾ ਇੱਕ ਟੁਕੜਾ ਨੀਚੇ ਆ ਕੇ ਡਿੱਗਿਆ। ਚਿੜੀ ਦਾ ਧਿਆਨ ਵੀ ਉੱਧਰ ਗਿਆ ਤੇ ਚਿੜੀ ਨੂੰ ਪਤਾ ਲੱਗ ਗਿਆ ਕਿ ਇਹ ਤਾਂ ਮੇਰਾ ਚਿੜਾ ਹੀ ਆ। ਚਿੜੇ ਨੂੰ ਕਹਿਣ ਲੱਗੀ, ਤੁਸੀਂ ਵਾਪਿਸ ਕਿਉਂ ਨਹੀਂ ਆਏ? ਮੇਰੀ ਤਾਂ ਅੱਖ ਲੱਗ ਗਈ ਸੀ, ਮੈਥੋਂ ਗਲਤੀ ਹੋ ਗਈ। ਚਿੜਾ ਕਹਿਣ ਲੱਗਾ, ਤੂੰ ਦੱਸ, ਹੁਣ ਤੈਨੂੰ ਯਕੀਨ ਹੋ ਗਿਆ ਕਿ ਮੈਂ ਤੈਨੂੰ ਸੱਚਾ ਪਿਆਰ ਕਰਦਾ? ਚਿੜੀ ਕਹਿਣ ਲੱਗੀ, ਮੈਂ ਵੀ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਅੱਜ ਤੋਂ ਬਾਅਦ ਮੈਂ ਤੁਹਾਡੇ 'ਤੇ ਕਦੇ ਸ਼ੱਕ ਨਹੀਂ ਕਰਦੀ। ਦੋਨੋਂ ਇੱਕ ਦੂਜੇ ਨਾਲ ਪਿਆਰ ਭਰੀਆਂ ਗੱਲਾਂ ਕਰਦੇ ਆ, ਪਰ ਚਿੜੇ ਦੀ ਆਵਾਜ਼ ਬਰਫੀਲੇ ਮੌਸਮ ਕਾਰਨ ਦਬਦੀ ਗਈ ਤੇ ਹੌਲੀ-ਹੌਲੀ ਬੰਦ ਹੋ ਗਈ ਤੇ ਉਸਦੀ ਮੌਤ ਹੋ ਗਈ। ਤੇ ਚਿੜੀ ਵੀ ਦਿਨ ਰਾਤ ਉੱਥੇ ਹੀ ਬੈਠੀ ਰਹੀ ਤੇ ਆਪਣੇ ਆਲ੍ਹਣੇ ਵਿੱਚ ਨਾ ਵਾਪਿਸ ਨਾ ਗਈ ਤੇ ਸਦਮੇ ਕਾਰਨ ਠੰਡ ਵਿੱਚ ਉਸਦੀ ਵੀ ਮੌਤ ਹੋ ਗਈ।
ਇਹ ਚਿੜੇ ਚਿੜੀ ਦੀ ਕਹਾਣੀ ਆ, ਪਰ ਸਾਡੇ ਲਈ ਬਹੁਤ ਵੱਡੀ ਸਿੱਖਿਆ। ਪਤੀ ਪਤਨੀ ਇਹ ਸਮਝਣ ਕਿ ਸਾਨੂੰ ਬਿਨਾਂ ਸੋਚੇ ਸਮਝੇ ਇੱਕ ਦੂਜੇ 'ਤੇ ਸ਼ੱਕ ਨਹੀਂ ਕਰਨਾ ਚਾਹੀਦਾ। ਦੂਜੀ ਸਿੱਖਿਆ ਇਹ ਮਿਲਦੀ ਆ ਕਿ ਪਿਆਰ ਵਿੱਚ ਕਦੇ ਵੀ ਸ਼ਰਤ ਨਹੀਂ ਰੱਖਣੀ ਚਾਹੀਦੀ। ਤੀਜੀ ਗੱਲ, ਕਦੇ ਗੁੱਸਾ ਨਹੀਂ ਕਰਨਾ ਚਾਹੀਦਾ। ਇਹ ਤਿੰਨੇ ਗੱਲਾਂ ਰਿਸ਼ਤੇ ਵਿੱਚ ਵਿਗਾੜ ਲੈ ਕੇ ਆਉਂਦੀਆਂ। ਅੱਜ ਦੇ ਪਤੀ ਪਤਨੀ ਜਿਹੜੇ ਆ, ਇੱਕ ਦੂਜੇ ਉੱਤੇ ਸ਼ੱਕ ਕਰਦੇ ਆ ਤੇ ਰਿਸ਼ਤੇ ਤਿੜਕ ਰਹੇ ਆ। ਬਾਹਰਲੀਆਂ ਕੰਟਰੀਆਂ ਤੇ ਪੰਜਾਬ ਵਿੱਚ ਤਲਾਕ ਬਹੁਤ ਵੱਧ ਗਿਆ। ਬਾਹਰਲੇ ਦੇਸ਼ਾਂ ਵਿੱਚ ਤਾਂ ਤਲਾਕ ਖੇਡ ਬਣਾਈ ਪਈ ਆ। ਆਪਣਾ ਕਲਚਰ, ਆਪਣਾ ਸੱਭਿਆਚਾਰ ਕੁਝ ਹੋਰ ਆ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸਿਰ ਝੁਕਾ ਲਿਆ, ਚਾਰ ਲਾਵਾਂ ਦਾ ਪਾਠ ਕਰ ਲਿਆ ਤੇ ਚਾਰ ਲਾਵਾਂ ਲੈ ਲਈਆਂ ਤੇ ਉਸ ਵਕਤ ਮੋਹਰ ਲੱਗ ਗਈ ਗੁਰੂ ਗ੍ਰੰਥ ਸਾਹਿਬ ਦੀ, ਫਿਰ ਰਿਸ਼ਤੇ ਨੂੰ ਸਬਰ, ਸੰਤੋਖ ਤੇ ਸਹਿਣਸ਼ੀਲਤਾ ਨਾਲ ਨਿਭਾਉਣਾ ਚਾਹੀਦਾ। ਅੱਜ ਦੀਆਂ ਜੋੜੀਆਂ ਵਿੱਚ ਇਹ ਚੀਜ਼ਾਂ ਬਹੁਤ ਘੱਟ ਮਿਲਦੀਆਂ, ਕਿਉਂਕਿ ਬਾਣੀ ਨਾਲ ਨਹੀਂ ਜੁੜੇ ਹੋਏ ਲੋਕ। ਉਹਨਾਂ ਨੂੰ ਪਤਾ ਨਹੀਂ ਕਿ ਇਹ ਕਿੰਨਾ ਵੱਡਾ ਰਿਸ਼ਤਾ ਹੈ। ਲੋਕ ਤਲਾਕ ਤਲਾਕ ਕਹਿ ਕੇ ਬੜੀ ਛੇਤੀ ਰਿਸ਼ਤਾ ਤੋੜ ਦਿੰਦੇ ਆ। ਪੁਰਾਣੇ ਜ਼ਮਾਨੇ ਵਿੱਚ ਪਤੀ ਪਤਨੀ ਆਪਸ ਵਿੱਚ ਕਈ ਵਾਰੀ ਅਣਬਣ ਹੋ ਜਾਂਦੀ ਸੀ। ਇਹੀ ਇੱਕ ਇਹ ਵੀ ਇੱਕ ਛੋਟੀ ਜਿਹੀ ਕਹਾਣੀ ਹੈ ਕਿ ਇੱਕ ਪਤੀ ਬੋਲ ਪਤਨੀ ਨੂੰ ਬੋਲ ਰਿਹਾ ਸੀ ਅਤੇ ਪਤਨੀ ਸੀ ਉਹ ਖਰੋਸ਼ੀਏ ਨਾਲ ਗੁੱਡੀਆਂ ਬੁਣਿਆ ਕਰਦੀ ਸੀ। ਜਦੋਂ ਵੀ ਉਸਦਾ ਪਤੀ ਉਸਨੂੰ ਝਿੜਕਦਾ ਜਾਂ ਉੱਚੀ ਬੋਲਦਾ ਤਾਂ ਉਹ ਗੁੱਡੀਆਂ ਬੁਣਨ ਲੱਗ ਜਾਂਦੀ, ਕਿਉਂਕਿ ਉਸਨੂੰ ਉਹਦੇ ਪੇਕਿਆਂ ਤੋਂ ਸਿੱਖਿਆ ਮਿਲੀ ਹੋਈ ਸੀ ਕਿ ਤੂੰ ਸਬਰ ਨਾਲ ਜ਼ਿੰਦਗੀ ਕੱਢਣੀ ਆ ਅਤੇ ਇਸੇ ਆਪਣੇ ਪਤੀ ਨਾਲ ਹੀ ਕੱਢਣੀ ਆ। ਪਤੀ ਨੇ ਬੋਲਣਾ ਸ਼ੁਰੂ ਕਰ ਦੇਣਾ ਅਤੇ ਉਸਨੇ ਖਰੋਸ਼ੀਏ ਨਾਲ ਗੁੱਡੀਆਂ ਬਣਾਉਣੀਆਂ ਸ਼ੁਰੂ ਕਰ ਦੇਣੀਆਂ। ਉਹ ਗੁੱਡੀ ਬੁਣਦੀ ਗੁੱਡੀਆਂ ਬੁਣਦੀ ਗਈ ਅਤੇ ਉਸਨੇ ਗੁੱਡੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ, ਪੈਸੇ ਜੋੜੇ। ਪੈਸੇ ਜੋੜ ਕੇ ਮਰਨ ਤੋਂ ਪਹਿਲਾਂ ਆਪਣੇ ਪਤੀ ਨੂੰ ਆਖਿਆ ਕਿ ਉਹ ਜਿਹੜਾ ਸਾਹਮਣੇ ਡੱਬਾ ਪਿਆ ਨਾ, ਉਸ ਵਿੱਚ ਕੁਝ ਪੈਸੇ ਆ ਅਤੇ ਉਹ ਤੇਰੇ ਵਾਸਤੇ ਰੱਖੇ ਹੋਏ ਨੇ। ਪਤੀ ਨੇ ਪੁੱਛਿਆ, ਇਹ ਪੈਸੇ ਕਿੱਥੋਂ ਆਏ? ਤਾਂ ਪਤਨੀ ਨੇ ਕਿਹਾ, ਜਦੋਂ ਤੁਸੀਂ ਮੈਨੂੰ ਉੱਚੀ ਉੱਚੀ ਬੋਲਦੇ ਸੀ ਤਾਂ ਮੈਂ ਤੁਹਾਡੇ ਅੱਗੇ ਨਹੀਂ ਸੀ ਬੋਲਦੀ। ਗੁੱਸਾ ਤਾਂ ਹਰੇਕ ਬੰਦੇ ਨੂੰ ਆਉਂਦਾ, ਮੈਨੂੰ ਵੀ ਆਉਂਦਾ ਸੀ, ਪਰ ਮੈਂ ਉਦੋਂ ਆਪਣੇ ਗੁੱਸੇ ਨੂੰ ਟਾਲਦੀ ਹੋਈ ਖਰੋਸ਼ੀਏ ਨਾਲ ਬਣਾ ਗੁੱਡੀਆਂ ਬਣਾਉਣ ਲੱਗ ਪੈਂਦੀ ਅਤੇ ਬਾਅਦ ਵਿੱਚ ਗੁੱਡੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਪੈਸੇ ਜਮ੍ਹਾਂ ਕੀਤੇ। ਇਹ ਤੁਹਾਡੇ ਭਵਿੱਖ ਲਈ ਪੈਸੇ ਨੇ, ਉਸਨੇ ਮਰਨ ਸਮੇਂ ਆਪਣੇ ਪਤੀ ਨੂੰ ਇਹ ਗੱਲ ਆਖੀ। ਪਰ ਅੱਜ ਕੱਲ੍ਹ ਇਹ ਪਿਆਰ ਨਹੀਂ। ਅੱਜ ਕੱਲ੍ਹ ਤਾਂ ਗੁੱਸਾ ਤਾਂ ਸਭ ਨੂੰ ਆਉਂਦਾ, ਪਰ ਕੰਟਰੋਲ ਕਿਸੇ ਨੂੰ ਨਹੀਂ ਕਰਨਾ ਆਉਂਦਾ। ਉਸ ਨੂੰ ਕੰਟਰੋਲ ਕਰਨ ਦਾ ਤਰੀਕਾ ਹੋਣਾ ਚਾਹੀਦਾ। ਰਿਸ਼ਤਿਆਂ ਵਿੱਚ ਮਿਠਾਸ ਹੋਣੀ ਚਾਹੀਦੀ ਆ। ਪਤੀ ਪਤਨੀ ਨੂੰ ਬੇਵਜ੍ਹਾ ਸ਼ੱਕ ਕਰਨੀ ਛੱਡਣੀ ਚਾਹੀਦੀ ਆ ਅਤੇ ਆਪਣੇ ਬੱਚਿਆਂ ਨੂੰ ਚੰਗੀ ਪਰਵਰਿਸ਼ ਦੇਣੀ ਚਾਹੀਦੀ ਆ, ਤਾਂ ਕਿ ਅੱਗੇ ਜਾ ਕੇ ਬੱਚੇ ਵੀ ਆਪਣੇ ਰਿਸ਼ਤੇ ਨੂੰ ਵਧੀਆ ਢੰਗ ਨਾਲ ਨਿਭਾ ਸਕਣ। ਧੰਨਵਾਦ ਜੀ ਸਾਰਿਆਂ ਨੂੰ। ਸਤ ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।